Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਹੁਸੈਨਪੁਰਾ ਚੌਂਕ ਤੇ, ਜਿੱਥੇ ਕਿ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇੱਕ ਸੌ ਚੌਂਤੀਵਾਂ ਜਨਮ ਦਿਨ ਜਿਹੜਾ ਅੱਜ ਮਨਾਇਆ ਜਾ ਰਿਹਾ ਹੈ ਤੇ ਨਯਨ ਗਲੋਬਲ ਫਾਊਂਡੇਸ਼ਨ ਵੱਲੋਂ ਕੇਕ ਕੱਟ ਕੇ ਉਹਨਾਂ ਨੂੰ ਸਿਹਰਾ ਪਾ ਕੇ ਜਨਮ ਦਿਨ ਮਨਾਇਆ ਜਾ ਰਿਹਾ। ਤੇ ਇਸ ਵੇਲੇ ਸਾਡੇ ਨਾਲ ਐਨਜੀਓ ਦੇ ਪ੍ਰਧਾਨ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਧੀਰਜ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Live Bharat ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ ਹੋ। ਅੱਜ ਬਾਬਾ ਸਾਹਿਬ ਜੀ ਜਨਮ ਦਿਨ ਮਨਾਇਆ ਗਿਆ ਵਾ। ਸੋ ਵੇਖੋ, ਬੜਾ ਸੋਹਣਾ ਜਿਹਾ ਕੇਕ ਕੱਟਿਆ ਵਾ, ਫਰੂਟਸ ਵਗੈਰਾ ਵੰਡ ਰਹੇ ਆ ਤੇ ਬੜਾ ਹੀ ਵੇਖੋ, ਇਹ ਬੜੇ ਮਹਾਨ ਸ਼ਖਸੀਅਤ ਦੀ ਮਹਾਨਾਇਕ ਆ। ਇਹਨਾਂ ਕਰਕੇ ਹੀ ਅੱਜ ਆਪਾਂ ਜਿਹੜਾ ਦੇਸ਼ 'ਚ ਰੂਲ ਚੱਲ ਰਹੇ ਆ, ਰੂਲ ਐਂਡ ਰੈਗੂਲੇਸ਼ਨ ਇਹਨਾਂ ਕਰ ਰਹੇ ਆ। ਇਹਨਾਂ ਦਾ ਬੜਾ ਸੁਪਨਾ ਸੀ ਕਿ ਹਰ ਬੰਦਾ ਪੜ੍ਹੇ ਲਿਖੇ ਤੇ ਤਰੱਕੀ ਕਰੇ।
ਪੜ੍ਹੇ ਲਿਖੇ ਤਰੱਕੀ ਕਰੇ ਤੇ ਨਾਲੇ ਹਰ ਇੱਕ ਆਵਾਮ ਦੀ ਹੱਕ ਦੀ ਜਿਹੜੀ ਹੈ ਆਵਾਜ਼ ਇਹਨਾਂ ਨੇ ਦਿੱਤੀ ਹੈ।
ਦੇਖੋ, ਅਸੀਂ ਇਹ ਅਮਨ ਨਾਲ ਰਹਿ ਰਹੇ ਹਾਂ, ਜੇ ਚੈਨ ਨਾਲ ਜ਼ਿੰਦਗੀ ਜੀ ਰਹੇ ਹਾਂ ਤੇ ਇਹਨਾਂ ਦਾ ਬੜਾ ਵੱਡਾ ਹੱਥ ਆ, ਇਹਨਾਂ ਕਰਕੇ ਹੀ ਹੋ ਰਿਹਾ। ਮੇਰੇ ਖਿਆਲ 'ਚ ਐਡੇ ਵੱਡੇ ਮਹਾਨਾਇਕ ਪੂਰੇ ਵਿਸ਼ਵ 'ਚ ਨਹੀਂ ਹੋਏ।
ਜੀ ਬਿਲਕੁਲ ਕਿਹਾ ਮਹਾਨਾਇਕ, ਉਹਨਾਂ ਨੇ ਜ਼ਿੰਦਗੀ ਜਿਹੜੀ ਹੈ ਨਾ ਭਾਰਤ ਦੀ ਹਰ ਇੱਕ ਏਰੀਆ ਦੀ ਜ਼ਿੰਦਗੀ ਆਪਣੇ ਅੰਦਰ ਜੀ ਹੈ, ਜੀਣ ਦੇ ਬਾਅਦ ਹੀ ਸੰਵਿਧਾਨ ਲਿਖਿਆ ਹੈ।
ਦੇਖੋ ਜੀ, ਜਿਹੜੇ ਬੜੇ ਦੱਬੇ ਕੁਚਲੇ ਲੋਕ ਸੀ ਉਹਨਾਂ ਨੂੰ ਵੀ ਹੱਕ ਮਿਲਿਆ ਅੱਜ, ਇਹਨਾਂ ਕਰਕੇ ਹੀ ਹੱਕ ਮਿਲਿਆ ਵਾ, ਨਹੀਂ ਤੇ ਸ਼ਾਇਦ ਅੱਜ ਵੀ ਕਈ ਜਗ੍ਹਾ ਤੇ ਨਹੀਂ ਮਿਲ ਰਿਹਾ ਹੱਕ। ਮੈਂ ਅਪੀਲ ਕਰਨਾ ਚਾਹਾਂਗਾ ਕਿ ਇਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੂੰ ਘਰ ਘਰ ਦੀਪਮਾਲਾ ਕਰਨੀ ਚਾਹੀਦੀ ਆ ਤੇ ਬੜੀ ਖੁਸ਼ੀ ਨਾਲ ਮਨਾਉਣਾ ਚਾਹੀਦਾ ਵਾ। ਕੱਲ੍ਹ ਵੀ ਲੋਕ ਮਨਾਉਣਗੇ, ਅਸੀਂ ਵੀ ਮਨਾਵਾਂਗੇ। ਅਸੀਂ ਅੱਜ ਹੀ ਸ਼ੁਰੂ ਕੀਤਾ ਵਾ ਤੇ ਸਾਰਿਆਂ ਨੂੰ ਮਨਾਉਣੇ ਚਾਹੀਦਾ। ਬੜੇ ਮਹਾਨਾਇਕ ਆ ਸਾਡੇ।
ਜੀ ਬਿਲਕੁਲ, ਮਹਾਨਾਇਕ ਦਾ ਜਨਮ ਦਿਨ ਤੁਸੀਂ ਮਨਾਇਆ ਜਾ ਰਿਹਾ ਤੇ ਐਨਜੀਓ ਵੱਲੋਂ ਹੋਰ ਕਿਹੜੇ ਉਪਰਾਲੇ ਕੀਤੇ ਜਾਣਗੇ?
ਅੱਗੋਂ ਜੀ ਅਸੀਂ ਮਿੱਟੀ ਦੇ ਸਕੋਰੇ ਵੰਡ ਰਹੇ ਹਾਂ ਤੇ ਘਰ ਘਰ ਸਕੋਰੇ ਪਹੁੰਚਾਵਾਂਗੇ, ਖਾਸ ਕਰਕੇ ਸਕੂਲਾਂ 'ਚ ਪਹੁੰਚਾਵਾਂਗੇ। ਜਿਹੜਾ ਛੱਤ ਅੱਗੋਂ ਗਰਮੀ ਦਾ ਮੌਸਮ ਆ ਰਿਹਾ ਵਾ ਤੇ ਅਸੀਂ ਸਕੋਰੇ ਵੰਡਣ ਦਾ ਸ਼ੁਰੂਆਤ ਕਰ ਰਹੇ ਹਾਂ, ਜਿਹਦੇ ਨਾਲ ਕਾਫੀ ਜੀਵ ਜੰਤੂਆਂ ਦੀ ਜਾਨ ਬਚੇਗੀ। ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਚਲੋ ਜੋ ਸਾਡੇ ਕੋਲ ਲੈਣਾ ਚਾਹੁੰਦਾ ਸਾਡੇ ਕੋਲ ਲੈਣਾ, ਨਹੀਂ ਤੇ ਬਾਜ਼ਾਰੋਂ ਖਰੀਦ ਕੇ ਆਪਣੀ ਛੱਤ ਤੇ ਪਾਣੀ ਜਾਂ ਦਾਣਾ ਪਾਣੀ ਦਾ ਉਹਨਾਂ ਦਾ ਇੰਤਜ਼ਾਮ ਕਰਨ ਕਿ ਆ ਕੇ ਉਹਨਾਂ ਦੀ ਜਾਨ ਬਚ ਸਕੇ।
ਡਾਕਟਰ ਬੀ ਆਰ ਅੰਬੇਦਕਰ ਜਿਹੜੇ ਕਿ ਸਾਡੇ ਸੰਵਿਧਾਨ ਨਿਰਮਾਤਾ ਨੇ, ਅੱਜ ਅਸੀਂ ਉਹਨਾਂ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਜਿਹੜਾ ਵਾ ਨਯਨ ਗਲੋਬਲ ਫਾਊਂਡੇਸ਼ਨ ਦੇ ਬੈਨਰ ਥੱਲੇ ਧੀਰਜ ਗਿੱਲ ਜੀ ਦੀ ਅਧਿਅਕਸ਼ਤਾ 'ਚ ਮਨਾਇਆ ਵਾ, ਜੋ ਕਿ ਸਾਡੇ ਇੱਕ ਦੇਸ਼ ਲਈ ਬਹੁਤ ਵੱਡੀ ਜਾਗ੍ਰਿਤੀ ਹੈ। ਜਿਹੜਾ ਅੱਜ ਯੂਥ ਹੈ ਉਹਨੂੰ ਪਤਾ ਹੋਣਾ ਚਾਹੀਦਾ ਕਿ ਡਾਕਟਰ ਸਾਹਿਬ ਦੀ ਕੀ ਕੰਟਰੀਬਿਊਸ਼ਨ ਹੈ। ਜੇ ਉਹ ਅੱਜ ਇੱਕ ਖੁੱਲ੍ਹੀ ਹਵਾ 'ਚ ਸਾਂਸ ਲੈ ਰਹੇ ਆ ਤੇ ਉਹਦੇ ਪਿੱਛੇ ਇੱਕ ਹੀ ਨਾਮ ਹੈ, ਡਾਕਟਰ ਬੀ ਆਰ ਅੰਬੇਦਕਰ। ਘਰ ਘਰ ਦੇ ਵਿੱਚ ਜਿਹੜੀ ਹੈ ਦੀਪਮਾਲਾ ਹੋਣੀ ਚਾਹੀਦੀ ਹੈ, ਯੂਥ ਨੂੰ ਪਤਾ ਹੋਣਾ ਚਾਹੀਦਾ ਵਾ। ਜਿਹੜੀ ਐਜੂਕੇਸ਼ਨ ਹੈ, ਜਿਹਦਾ ਕਿ ਉਹਨਾਂ ਦਾ ਮਿਸ਼ਨ ਸੀ ਐਜੂਕੇਸ਼ਨ, ਉਹ ਘਰ ਘਰ 'ਚ ਪਹੁੰਚਣੀ ਚਾਹੀਦੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਵਸ ਦੀ।
ਬਹੁਤ ਵੱਡੀ ਗੱਲ ਕੀਤੀ ਹੈ, ਕਿਉਂਕਿ ਜਿਹੜਾ ਕਿ ਨਯਨ ਗਲੋਬਲ ਫਾਊਂਡੇਸ਼ਨ ਦੀ ਗੱਲ ਕਰੀਏ ਤੇ ਹਮੇਸ਼ਾ ਸਮੇਂ-ਸਮੇਂ ਤੇ ਰਹਿੰਦੇ ਲੋੜੀਂਦੀ ਜਿਹੜੀ ਹੈ ਸੇਵਾ ਸਮਾਜ ਦੇ ਲਈ ਨਿਭਾਉਂਦੀ ਰਹਿੰਦੀ ਹੈ। ਤੇ ਅੱਜ ਜਿਸ ਤਰ੍ਹਾਂ ਕਿ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਨਮ ਦਿਨ ਦਿਹਾੜਾ ਮਨਾਇਆ ਜਾ ਰਿਹਾ ਚੌਂਕ ਹੁਸੈਨਪੁਰਾ ਤੇ, ਤੇ ਇੱਥੇ ਜਿਨ੍ਹਾਂ ਨੂੰ ਸੰਵਿਧਾਨ ਲਿਖਿਤਾ ਜਿਹੜਾ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਉਹਨਾਂ ਦਾ ਜਨਮ ਦਿਨ ਦਿਹਾੜਾ ਕੇਕ ਕੱਟ ਕੇ ਮਨਾਇਆ ਜਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਹੋਰ ਵੀ ਫਰੂਟ ਵਗੈਰਾ ਵੀ ਵੰਡੇ ਜਾਣਗੇ। ਤੇ ਦੂਸਰੀ ਚੀਜ਼, ਨਯਨ ਗਲੋਬਲ ਦੇ ਫਾਊਂਡਰ ਜਿਹੜੇ ਆ ਨਯਨ ਅ, ਧੀਰਜ ਗਿੱਲ ਵੱਲੋਂ ਇਹ ਵੀ ਸੁਨੇਹਾ ਦਿੱਤਾ ਗਿਆ ਹੈ ਕਿ ਗਰਮੀਆਂ ਆ ਰਹੀਆਂ ਹਨ ਤੇ ਜਿਸ ਤਰ੍ਹਾਂ ਇਨਸਾਨਾਂ ਨੂੰ ਵੀ ਪਿਆਸ ਲੱਗਦੀ ਹੈ, ਉਸ ਤਰ੍ਹਾਂ ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ, ਤਾਂ ਆਪਣੇ ਛੱਤ ਦੇ ਘਰ ਦੀ ਛੱਤ ਦੇ ਉੱਤੇ ਪਾਣੀ ਦਾ ਕਸੋਰਾ ਜ਼ਰੂਰ ਰੱਖਿਆ ਜਾਵੇ ਤਾਂ ਕਿ ਉੜਦਾ ਜਿਹੜਾ ਪੰਛੀ ਹੈ, ਜਿਹੜਾ ਇਨਸਾਨ ਦਾ ਇੱਕ ਮਿੱਤਰ ਹੈ, ਉਹ ਆਪਣੀ ਪਿਆਸ ਬੁਝਾ ਸਕੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਲਾਬ ਤੇ ਨਦੀਆਂ ਬਹੁਤ ਘਟ ਗਈਆਂ ਹਨ ਤੇ ਪੰਛੀਆਂ ਨੂੰ ਪਾਣੀ ਤੁਹਾਡੀ ਛੱਤ ਤੇ ਹੀ ਮਿਲ ਸਕਦਾ ਹੈ। ਤੇ ਇਸ ਕਰਕੇ ਆਪਣੀ ਛੱਤ ਦੇ ਉੱਤੇ ਇੱਕ ਪਾਣੀ ਦਾ ਕਸੋਰਾ ਜ਼ਰੂਰ ਰੱਖੋ ਤਾਂ ਕਿ ਪੰਛੀ ਆਪਣੀ ਪਿਆਸ ਬੁਝਾ ਸਕਣ।